ਦੇਖੋ, ਪਹਿਲੀ ਤਾਂ ਗੱਲ ਮੈਂ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲੈਂਦੀ। ਹੂੰ? ਜੇ ਇੱਕ ਲੱਖ ਬੰਦਾ ਵੀਡੀਓ ਨੂੰ ਦੇਖਦਾ, ਉਹਦੇ ਵਿੱਚੋਂ ਜੇ ਇੱਕ ਬੰਦੇ ਦਾ ਵੀ ਫਾਇਦਾ ਹੁੰਦਾ, ਬਿਨਾਂ ਪੈਸੇ ਲਏ, ਬਿਨਾਂ ਮਿਲੇ, ਬਿਨਾਂ ਕਿਰਾਏ, ਬਿਨਾਂ ਭਾੜੇ ਤੇ ਬਿਨਾਂ ਟਾਈਮ ਛੱਡੇ, ਮੈਂ ਕਹਿੰਦੀ ਹਾਂ ਅੱਜ ਦੇ ਯੁੱਗ 'ਚ ਬਹੁਤ ਵੱਡੀ ਗੱਲ ਆ ਇਹ। ਹੂੰ? ਹੁੰਦੇ ਤਾਂ ਜ਼ਿਆਦਾ ਦੇ ਫਾਇਦੇ ਨੇ, ਪਰ ਮੈਂ ਮੋਟੀ ਜਿਹੀ ਮਿਸਾਲ ਦਿੰਦੀ, ਜੇ ਇੱਕ ਦਾ ਵੀ ਹੋ ਜਾਵੇ ਇੱਕ ਲੱਖ ਬੰਦੇ ਤੋਂ। ਹੂੰ? ਦੇਖੋ, ਤੁਸੀਂ ਕਿੰਨੇ ਕਿੰਨੇ ਪੈਸੇ ਬਰਬਾਦ ਕਰ ਚੁੱਕੇ ਹੋ ਕਿਸੇ। ਮੈਂ ਇਹ ਨਹੀਂ ਕਹਿੰਦੀ, ਜਦੋਂ ਦੁਖੀ ਬੰਦਾ ਹੁੰਦਾ, ਇਨਸਾਨ ਹੁੰਦਾ, ਅਗਲਾ ਕੁਛ ਵੀ ਦੇਣੇ ਲਈ ਤਿਆਰ ਹੋ ਜਾਂਦਾ, ਜਿੰਨੇ ਮਰਜ਼ੀ ਕੋਈ ਪੈਸੇ ਮੰਗੇ, ਚਾਹੇ ਮੈਂ ਵੀ ਮੰਗਾ, ਤੁਸੀਂ ਮੈਨੂੰ ਵੀ ਦੇਣ ਨੂੰ ਤਿਆਰ ਹੋ ਜਾਓਗੇ। ਇੱਥੇ ਤੱਕ ਵੀ ਇਹ ਮੈਨੂੰ ਕਈ ਫੋਨ ਕਾਲ ਜਿਵੇਂ ਕਿਤੇ ਔਨ ਕਰ ਲੈਣਾ, ਕਹਿਣਗੇ ਬੀਬੀ ਜਿੰਨੇ ਮਰਜ਼ੀ ਪੈਸੇ ਲੈ ਲੈ, ਪਰ ਸਾਡੇ ਨਾਲ ਇੱਕ ਵਾਰੀ ਗੱਲ ਕਰ ਲੈ, ਸਾਨੂੰ ਆਪਦੇ ਘਰੇ ਬੁਲਾ ਲਾ। ਓਹੋ, ਮੇਰੇ ਘਰੇ ਕਿਹੜੀ ਇਹੋ ਜਿਹੀ ਖਾਸ ਚੀਜ਼ ਆ? ਹੈਂ, ਉਹੀ ਚੀਜ਼ ਆ ਜਿਹੜੀ ਮੈਂ ਵੀਡੀਓ ਦੇ ਵਿੱਚ ਪਾ ਦੇਣੀ ਆ, ਹੈ ਕਿ ਨਹੀਂ? ਬਸ ਘਰੇ ਆਉਣ ਨਾਲ ਕਿਸੇ ਨੂੰ ਕੁਝ ਨਹੀਂ ਮਿਲਣਾ, ਫੋਨ ਤੇ ਗੱਲ ਕਰਨਾ ਕਿਸੇ ਨੂੰ ਕੁਝ ਨਹੀਂ ਮਿਲਣਾ, ਜਿਹਨੂੰ ਮਿਲਣਾ ਵੀਡੀਓ ਵਾਚ ਕਰਨ ਨਾਲ ਮਿਲਣਾ। ਅਗਰ ਮੇਰੀ ਕੋਈ ਵੀ ਕਿਸੇ ਕਿਸਮ ਦੀ ਕੋਈ ਗਲਤੀ ਕਰ ਰਿਹਾ ਜਾਂ ਕਿ ਮੇਰੀ ਵੀਡੀਓ ਚੱਕ ਕੇ ਪਾ ਰਿਹਾ, ਮੈਂ ਦੇਖਦੀ ਹਾਂ ਕਈ ਲੋਕ ਮੈਨੂੰ ਸਾਡੇ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ ਵੀ ਤੁਹਾਡੀ ਵੀਡੀਓ ਕਿਸੇ ਹੋਰ ਚੈਨਲ ਤੇ ਚੱਲ ਰਹੀ ਸੀ, ਜਾਂ ਤੁਹਾਡੀ ਵੀਡੀਓ ਕੀ ਆ ਇੱਕ ਹੋਰ ਕਹਿੰਦੇ ਨੇ ਜਿਹਨੂੰ ਇੰਸਟਾਗ੍ਰਾਮ ਤੇ ਚੱਲ ਰਹੀ ਸੀ, ਹੋਰ ਪਤਾ ਨਹੀਂ ਕਿੱਥੇ ਕਿੱਥੇ ਚੱਲ ਰਹੀਆਂ ਨੇ, ਹੈਂ। ਪਰ ਉਹ ਅਗਲਾ ਆਪਦਾ ਹੀ ਨੁਕਸਾਨ ਕਰਦਾ, ਮੇਰਾ ਕੋਈ ਨੁਕਸਾਨ ਨਹੀਂ ਹੁੰਦਾ। ਮੈਂ ਇੰਨੀ ਗੱਲ ਜ਼ਰੂਰ ਕਹਿਣੀ ਆ, ਜੇ ਕੋਈ ਤੁਹਾਨੂੰ ਮੇਰੀ, ਅੱਜ ਕੱਲ੍ਹ ਆਈ ਇਸ ਦਾ ਜ਼ਮਾਨਾ, ਆਈ ਏ ਆਈ ਦਾ ਬਹੁਤ ਕੁਝ ਹੁੰਦਾ, ਤੁਹਾਡੇ ਕੋਲੋਂ ਕੋਈ ਪੈਸੇ ਮੰਗਦਾ, ਪੈਸੇ ਨਾ ਦਿਓ। ਪਰ ਇੱਕੋ ਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈਂਦੀ। ਦੇਖੋ, ਤੁਸੀਂ ਕਹਿੰਦੇ ਜੇ ਸਾਡਾ ਕੰਮ ਨਾ ਬਣਿਆ ਅਸੀਂ ਜੁੱਤੀਆਂ ਲਾਵਾਂਗੇ, ਕੀ ਗੱਲ ਵੀ ਮੈਂ ਤੁਹਾਡੇ ਤੋਂ ਉੱਪਰੋਂ ਨੋਟ ਬਣਾ ਲਿਆ, ਪੈਸੇ ਲਾ ਲਏ? ਹੂੰ, ਦੱਸੋ ਤਾਂ ਸਹੀ, ਮੇਰੇ ਨਾਲ ਗੱਲ ਤਾਂ ਕਰੋ। ਇਹ ਗੱਲ ਉੱਥੇ ਹੁੰਦੀ ਆ ਜਿੱਥੇ ਅਗਲੇ ਪੈਸੇ ਲੈਂਦੇ ਨੇ। ਹੂੰ? ਮੈਂ ਟਣਕਾ ਕੇ ਗੱਲ ਕਰਦੀ ਆ, ਕੋਈ ਮੈਂ ਲੁਕਮੀ ਛੁਕਮੀ ਨਹੀਂ ਕਰਦੀ, ਕੋਈ ਮੈਂ ਟੂਣੇ ਨਹੀਂ ਕਰਵਾਉਂਦੀ, ਕੋਈ ਮੈਂ ਕਿਸੇ ਨੂੰ ਕਿਸੇ ਦੇ ਵੱਸ ਵਿੱਚ ਨਹੀਂ ਕਰਵਾਉਂਦੀ, ਸਿਰਫ ਰਿਸ਼ਤੇ ਸਮਾਰਦੀ ਹਾਂ। ਇਹ ਪਾਪ ਕੋਈ ਕਿਸੇ ਦੇ ਬਾਪ ਦੇ ਨਹੀਂ, ਨਾ ਮੇਰੇ ਨਾ ਕਿਸੇ ਹੋਰ ਦੇ, ਜੁਗੋ ਜੁਗੋ ਤੱਕ ਚੱਲੇ ਆਏ ਨੇ, ਪਰ ਗੋਲੀ ਅਸਰ ਬੰਦੂਕ ਚੋਂ ਨਿਕਲੀ ਹੀ ਕਰਦੀ ਆ। ਸਮਝ ਗਏ ਨਾ ਹੁਣ ਤੁਸੀਂ ਗੱਲ? ਮੋਟੀ ਜਿਹੀ ਮਿਸਾਲ ਜੀ ਦੇ ਤੁਹਾਨੂੰ ਮੈਂ। ਗੋਲੀ ਹਮੇਸ਼ਾ ਰਾਫਲ ਚੋਂ ਨਿਕਲੀ ਹੀ ਕੰਮ ਕਰੂ। ਜਿਹੋ ਜਿਹੀ ਰਾਫਲ ਬਾਰਾਂ ਬੋਰ ਦੀ ਹੈ ਤਾਂ ਬਾਰਾਂ ਬੋਰ ਵਾਲਾ ਅਸਰ ਕਰੂਗੀ, ਅਠੱਤੀ ਬੋਰ ਦੀ ਅਠੱਤੀ ਬੋਰ ਵਾਲਾ ਕਰੂਗੀ, ਹੈਂ, ਜਿਹੋ ਜਿਹਾ ਰੌਂਦ। ਜੇ ਹੁਣ ਆਪਣੇ ਕੋਲੇ ਪੱਕੀ ਰਾਫਲ ਆ, ਪੱਕਾ ਪਿਸਤੌਲ ਆ, ਐਲ ਜੀ ਦਾ ਰੌਂਦ ਪਾਇਆ ਤਾਂ ਉਹ ਜ਼ਿਆਦਾ ਤੇਜ਼ ਚੱਲੂਗਾ। ਸਮਝ ਗਏ ਨਾ ਗੱਲ? ਕਰਨਾ ਤੁਸੀਂ ਆ, ਦੱਸਣਾ ਮੈਂ ਆ, ਵਿਧੀ ਅਨੁਸਾਰ ਕਰਿਓ ਕੰਮ। ਗਿਆਰਾਂ ਦਿਨ ਕਰਨਾ। ਜੇ ਤੁਹਾਡਾ ਕੋਰਟ ਕਚਹਿਰੀ ਦੇ ਵਿੱਚ ਕੇਸ ਚੱਲਦਾ, ਭਾਵੇਂ ਕਿਸੇ ਵੀ ਕਿਸਮ ਦਾ, ਜੇ ਤੁਸੀਂ ਆਪਦੀ ਜਿੱਤ ਪ੍ਰਾਪਤ ਕਰਨਾ ਚਾਹੁੰਦੇ ਹੋ, ਅਸੀਂ ਹਾਰੀਏ ਨਾ, ਭਾਵੇਂ ਕੋਈ ਵੀ। ਹੁਣੇ ਬਾਰ-ਬਾਰ ਮੈਨੂੰ ਇਹ ਨਾ ਪੁੱਛਿਓ ਜੀ ਸਾਡਾ ਆਹ ਕੇਸ ਚੱਲਦਾ, ਸਾਡਾ ਆਹ ਕੇਸ ਚੱਲਦਾ। ਕੁੱਲ ਕੇਸ ਦਾ ਨਾਂ ਲਿਆ ਮੈਂ, ਕੁੱਲ ਕੇਸ, ਕੋਈ ਵੀ ਕੇਸ ਹੋ ਸਕਦਾ। ਹੂੰ।
ਹੁਣ ਦਿਨ ਦੀ ਕੋਈ ਵਿਚਾਰ ਨਹੀਂ, ਅਗਰ ਸ਼ਨੀਵਾਰ ਤੋਂ ਕਰ ਲਓ ਤਾਂ ਜ਼ਿਆਦਾ ਵਧੀਆ ਵਾ। ਅਗਰ ਸ਼ਨੀਵਾਰ ਨਹੀਂ, ਕੋਈ ਵੀ ਦਿਨ ਜਦ ਤੁਹਾਡੇ ਕੋਲੇ ਵੀਡੀਓ ਪਹੁੰਚ ਗਈ, ਉਸ ਦਿਨ ਤੋਂ ਤੁਸੀਂ ਕਰ ਸਕਦੇ ਹੋ। ਕਰਨਾ ਲਗਾਤਾਰ ਗਿਆਰਾਂ ਦਿਨਾਂ ਪਰ। ਹੁਣ ਕਰਨਾ ਕੀ ਹੈ, ਇਹ ਸੁਣੋ ਤੁਸੀਂ। ਇਹ ਜਿਹੜਾ ਪਾ, ਇਹ ਤੁਹਾਨੂੰ ਦੱਖਣ ਜਾਂ ਪੱਛਮ ਦੇ ਵਿੱਚ ਗਿਆਰਾਂ ਪਿੱਪਲ ਚਾਹੀਦੇ ਨੇ, ਜਾਂ ਐਂ ਕਰ ਲਓ ਵੀ ਪੰਜ ਇੱਧਰ ਮਿਲ ਗਏ ਦੱਖਣ ਬੰਨੀ, ਪੰਜ ਪੱਛਮ ਬੰਨੀ ਮਿਲ ਗਏ, ਹੈਂ। ਉੱਥੇ ਤੁਸੀਂ ਹੁਣ ਕੀ ਕਰਨਾ, ਡੇਲੀ ਗਿਆਰਾਂ ਦਿਨ ਡੇਲੀ ਕਰਨਾ ਕਾਕਾ ਜੀ, ਭੁੱਲ ਨਾ ਜਾਇਓ ਮੇਰੀ ਭੈਣੋ। ਫਿਰ ਤੁਸੀਂ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਲੱਗਿਆ। ਜੇ ਤੁਹਾਨੂੰ ਪਿੱਪਲ ਨਹੀਂ ਮਿਲਦਾ, ਫਿਰ ਤੁਸੀਂ ਇਹ ਕੰਮ ਨਾ ਕਰਿਓ, ਫਿਰ ਇਹਦਾ ਕਰਨ ਦਾ ਕੋਈ ਫਾਇਦਾ ਨਹੀਂ। ਪਹਿਲਾਂ ਤੁਸੀਂ ਗਿਆਰਾਂ ਪਿੱਪਲ, ਚਾਹੇ ਗੱਡੀ ਲੈ ਕੇ ਜਾਓ, ਚਾਹੇ ਆਪਣਾ ਮੋਟਰਸਾਈਕਲ ਤੇ ਦੱਖਣ ਬੰਨੀ ਦੇ ਪਾਸੇ ਨਿਕਲ ਜਾਓ, ਇੱਕ ਦਿਨ ਇੱਕ ਪਿੱਪਲ ਥੱਲੇ, ਦੂਜੇ ਦਿਨ ਦੂਜੇ ਥੱਲੇ, ਅਲੱਗ-ਅਲੱਗ ਕਰ ਦੋ ਤਾਂ ਜ਼ਿਆਦਾ ਫਾਇਦਾ ਹੁੰਦਾ। ਜੇ ਇੱਕ ਪਿੱਪਲ ਥੱਲੇ ਵਾਰ-ਵਾਰ ਕਰਦਾ ਤਾਂ ਥੋੜ੍ਹਾ ਜਿਹਾ ਅਸਰ ਘੱਟ ਜੂਗਾ ਇਹਦਾ, ਇਹ ਮੈਂ ਇਹ ਵੀ ਕਹਿਣੀ ਆ। ਅਗਰ ਤੁਹਾਨੂੰ ਗਿਆਰਾਂ ਪਿੱਪਲ ਮਿਲਦੇ ਨੇ, ਗਿਆਰਾਂ ਥੱਲੇ ਅਲੱਗ-ਅਲੱਗ ਇਹ ਪਾ ਕਰੋਗੇ ਤਾਂ ਤੁਹਾਨੂੰ ਜ਼ਬਰਦਸਤ ਫਾਇਦਾ ਮਿਲੂਗਾ। ਹੁਣ ਤੁਸੀਂ ਕਰਨਾ ਕੀ ਆ, ਇੱਕ ਜਿਹੜਾ ਮਿੱਟੀ ਦੀ ਬਣੀ ਹੋਈ ਕੋਈ ਵੀ ਭਾਂਡਾ, ਭਾਵੇਂ ਉਹ ਇੰਨਾ ਕੁ ਹੋਵੇ, ਜਿਵੇਂ ਕਹਿੰਦੇ ਨੇ ਠੂਠੀ ਹੋਵੇ ਜਾਂ ਕੋਈ ਵੀ ਹੋਵੇ, ਅੱਜ ਕੱਲ੍ਹ ਲੇਡੀਆਂ ਨੂੰ ਸਾਰੀਆਂ ਨੂੰ ਪਤਾ, ਜਿਵੇਂ ਵਰਤਾਂ ਦੇ ਜਿਹੜਾ ਕਰੂਏ ਦੇ ਉੱਪਰ ਰੱਖਦੀਆਂ ਨੇ ਮਿੱਟੀ ਜਿਹੀ ਹੁੰਦੀ ਆ, ਉਹ ਚੀਜ਼ 'ਚ ਉਹਨੂੰ ਕੀ ਕਹਿੰਦੇ ਨੇ, ਠੂਠੀ ਕਹਿੰਦੇ ਨੇ। ਉਹਦੇ ਵਿੱਚ ਤੁਸੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਉਣੀਆਂ ਨੇ, ਹੁਣ ਧਿਆਨ ਨਾਲ ਸੁਣਿਓ, ਹੈਂ। ਕਰਨਾ ਡੇਲੀ ਆ, ਨਾਗਾ ਨਹੀਂ ਪਾਉਣਾ ਵਿੱਚ ਦੀ, ਮੀਂਹ ਜਾਵੇ, ਵਾਲ ਜਾਵੇ, ਹਨੇਰੀ ਜਾਵੇ, ਟਾਈਮ ਭਾਵੇਂ ਕੋਈ ਵੀ ਹੋਵੇ, ਟਾਈਮ ਦਾ ਕੋਈ ਵਿਚਾਰ ਨਹੀਂ, ਦਿਨ ਭਾਵੇਂ ਕੋਈ ਵੀ ਹੋਵੇ, ਪਰ ਨਾਗਾ ਨਹੀਂ ਪਾਉਣਾ। ਪਿੱਪਲ ਥੱਲੇ ਹੀ ਇਹ ਸਮਾਨ ਰੱਖਣਾ, ਇਹ ਨਹੀਂ ਵੀ ਬਰੋਟੇ ਥੱਲੇ ਰੱਖ ਕੇ ਆਉਣਾ ਜਾਂ ਕਿੱਕਰ ਥੱਲੇ ਰੱਖ ਕੇ ਆਉਣਾ, ਜਾਂ ਪਿੱਪਲ ਥੱਲੇ, ਪਿੱਪਲ ਥੱਲੇ ਵਾਰ-ਵਾਰ ਕਹਿਣੀ ਆ, ਹੈ ਕਿ ਨਹੀਂ? ਰੱਖਣਾ ਕੀ ਆ ਤੁਸੀਂ, ਲੈਣਾ ਕੀ ਆ? ਜੇ ਤੁਹਾਡਾ ਕੋਰਟ ਕਚਹਿਰੀ ਦਾ ਕੋਈ ਵੀ ਕਿਸੇ ਵੀ ਕਿਸਮ ਦਾ ਕੇਸ ਤੁਸੀਂ ਜਿੱਤਣਾ ਚਾਹੁੰਦੇ ਹੋ, ਫਿਰ ਤੁਹਾਨੂੰ ਇੱਕਣ ਕਰਨਾ ਪਊਗਾ। ਗਿਆਰਾਂ ਦਿਨ ਤੁਸੀਂ ਕਰਨਾ ਇਹ ਪਾ, ਗੁੜ ਥੋੜ੍ਹਾ ਜਿਹਾ, ਕਾਲੇ ਤਿਲ ਹੂੰ ਤੇ ਲਾਲ ਸੰਧੂਰ, ਥੋੜ੍ਹਾ ਜਿਹਾ ਵਿੱਚ ਸਰ੍ਹੋਂ ਦਾ ਤੇਲ ਪਾਉਣਾ। ਕਈ ਚੀਜ਼ਾਂ ਹੋਈਆਂ, ਗੁੜ, ਕਾਲੇ ਤਿਲ, ਲਾਲ ਸੰਧੂਰ, ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਹੈਂ। ਇਹ ਚੀਜ਼ਾਂ ਤੁਸੀਂ ਡੇਲੀ ਪਿੱਪਲ ਦੇ ਜਿਹੜਾ ਹੁੰਦਾ ਬਿਰਛ, ਉਹਦੇ ਜਿਹੜਾ ਮੋਟਾ ਜਿਹੜਾ ਹੁੰਦਾ ਜਿੱਥੋਂ ਉੱਪਰ ਨੂੰ ਫੈਲਦਾ, ਉਹਦੇ ਨੀਚੇ ਰੱਖਣਾ। ਇਹਨਾਂ ਤਾਂ ਹੁਣ ਸਾਰਿਆਂ ਨੂੰ ਪਤਾ ਨਾ, ਕਿ ਹੁਣ ਇਹ ਵੀ ਨਹੀਂ ਸਮਝ ਆਉਂਦੀ। ਜਿਹੜਾ ਉਹਦਾ ਮੂਲ ਆ ਨਾ, ਮੂਲ ਦੇ ਬਿਲਕੁਲ ਨਜ਼ਦੀਕ ਰੱਖ ਕੇ ਆਉਣਾ। ਮੂਲ ਦਾ ਤਾਂ ਹੁਣ ਤੁਸੀਂ ਸਮਝ ਗਏ ਹੋਵੋਗੇ ਨਾ। ਤੇ ਜਿੱਥੋਂ ਧਰਤੀ ਤੋਂ ਸ਼ੁਰੂ ਹੁੰਦਾ ਛਾਂ, ਉੱਥੋਂ ਤੁਸੀਂ ਰੱਖਣਾ ਇਹ। ਗਿਆਰਾਂ ਦਿਨ ਨਾਗਾ ਨਹੀਂ ਪਾਉਣਾ। ਦਿਸ਼ਾ ਸੁਣ ਲਓ, ਜਾਂ ਦੱਖਣ ਬੰਨੀ ਜਾਂ ਪੱਛਮ ਬੰਨੀ।
ਹੋਰ ਕਿਸੇ ਦਿਸ਼ਾ 'ਚ ਨਹੀਂ ਰੱਖਣਾ, ਜਾਂ ਦੱਖਣ ਬੰਨੀ ਜਾਂ ਪੱਛਮ ਬੰਨੀ। ਤੁਸੀਂ ਗਿਆਰਾਂ ਪਿੱਪਲ ਟੋਹ ਸਕਦੇ ਹੋ, ਜਿਵੇਂ ਇੱਥੋਂ ਚੱਲ ਪਓ, ਚਾਹੇ ਛੋਟੇ ਛੋਟੇ ਪਿੱਪਲ ਹੁਣ, ਕਈ ਵਾਰੀ ਵੱਡੇ ਨਹੀਂ ਹੁੰਦੇ, ਕੋਈ ਤੁਹਾਨੂੰ ਦੋ ਫੁੱਟ ਦਾ ਪਿੱਪਲ, ਚਾਰ ਫੁੱਟ ਦਾ ਫੁੱਟ ਦਾ ਪਿੱਪਲ ਮਿਲ ਜਵੇ, ਤੁਸੀਂ ਉਹਦੇ ਨੀਚੇ ਵੀ ਕਰ ਸਕਦੇ ਹੋ, ਪਰ ਕਰਨਾ ਪਿੱਪਲ ਦੇ ਨੀਚੇ ਹੀ ਹੈ ਕੰਮ। ਪਿੱਪਲ ਦੇ ਜਿਹੜਾ ਮੂਲ ਆ, ਜਿੱਥੇ ਉਹਦੀ ਧਰਤੀ ਦੇ ਵਿੱਚ ਉੱਤੇ ਨੂੰ ਸ਼ੁਰੂ ਹੁੰਦਾ ਪਿੱਪਲ ਧਰਤੀ ਚੋਂ ਨਿਕਲ ਕੇ, ਉੱਥੇ ਤੁਸੀਂ ਇਹ ਉਪਾਅ ਕਰਨਾ ਕਰਨਾ ਲਗਾਤਾਰ ਗਿਆਰਾਂ ਦਿਨ। ਫਿਰ ਸੁਣ ਲਓ, ਗੁੜ ਥੋੜ੍ਹਾ ਜਿਹਾ, ਕਾਲੇ ਤਿਲ, ਲਾਲ ਸੰਧੂਰ, ਥੋੜ੍ਹਾ ਜਿਹਾ ਵਿੱਚ ਸਰ੍ਹੋਂ ਦਾ ਤੇਲ ਪਾਉਣਾ। ਇਹ ਸਾਰਾ ਸਮਾਨ ਇੱਕ ਮਿੱਟੀ ਦੀ ਜਿਹੜੀ ਆਪਣੀ ਹੁੰਦੀ ਆ ਉਹ, ਸੌਰੀ, ਕੀ ਕਹਿੰਦੇ ਨੂੰ, ਕਰੂਏ ਦੇ ਉੱਤੇ ਦਿੰਦੇ ਨੇ ਠੂਠੀ, ਉਹਦੇ ਵਿੱਚ ਪਾਉਣਾ। ਇਹ ਠੂਠੀ ਉੱਥੇ ਹੀ ਰੱਖਣੀ, ਇਕੱਠੀਆਂ ਹੀ ਤੁਸੀਂ ਗਿਆਰਾਂ ਠੂਠੀਆਂ ਲੈ ਲਿਓ, ਤੁਹਾਨੂੰ ਦਿਨ ਦਾ ਭੁਲੇਖਾ ਨਹੀਂ ਪਊਗਾ। ਹਰ ਪਰਿਵਾਰ 'ਚ ਮੈਂਬਰ ਨੂੰ ਦੱਸ ਦਿਓ ਵੀ ਆਪਾਂ ਇਹ ਕੰਮ ਕਰਨਾ, ਵੀ ਸਾਡੇ ਯਾਦ ਕਰਾ ਦਿਓ। ਸਮਾਨ ਤੁਸੀਂ ਪਾਓ ਤੇ ਚੁੱਪ ਕਰਕੇ ਗੱਡੀ 'ਚ ਰੱਖੋ, ਮੋਟਰਸਾਈਕਲ 'ਤੇ ਰੱਖੋ, ਜੋ ਵੀ ਸਾਈਕਲ ਆ ਤੁਹਾਡੇ ਕੋਲੇ। ਤੁਰ ਕੇ ਤਾਂ ਬੰਦਾ ਗਿਆਰਾਂ ਪਿੱਪਲ ਨਹੀਂ ਕਰ ਸਕਦਾ। ਅੱਜ ਜਿਹੜੇ ਪਿੱਪਲ ਥੱਲੇ ਕਰਤਾ, ਕੱਲ੍ਹ ਨੂੰ ਨਹੀਂ ਕਰਨਾ। ਅਗਰ ਜੇ ਤੁਹਾਨੂੰ ਕਰ ਮਜਬੂਰੀ ਆ, ਤੁਸੀਂ ਇੱਕ ਪਿੱਪਲ ਥੱਲੇ ਕਰਨਾ, ਫਿਰ ਓਨਾ ਫਾਇਦਾ ਨਹੀਂ ਮਿਲੂ। ਮੈਂ ਫੇਰ ਕਹਿੰਦੀ ਹਾਂ, ਜੇ ਤੁਸੀਂ ਬਾਈ ਬਾਈ ਬਰੀ ਜਾਣ ਹੋਣਾ ਚਾਹੁੰਦੇ ਹੋ, ਕੇਸ ਨੂੰ ਆਪਣੇ ਹੱਕ 'ਚ ਲੈਣਾ ਚਾਹੁੰਦੇ ਹੋ, ਭਾਵੇਂ ਕਿਸੇ ਵੀ ਕਿਸਮ ਦਾ, ਤਾਂ ਤੁਹਾਨੂੰ ਗਿਆਰਾਂ ਪਿੱਪਲ ਥੱਲੇ ਕਰਨਾ ਹੀ ਪਵੇਗਾ ਇਹ ਉਪਾਅ। ਬਾਕੀ ਤੁਸੀਂ ਜੇ ਨਵੇਂ ਆਏ ਹੋ, ਵੀਡੀਓ ਨੂੰ ਦੇਖੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਨਵੀਆਂ ਨਵੀਆਂ ਵੀਡੀਓ ਤੁਹਾਨੂੰ ਉਪਾਅ ਵਾਲੀਆਂ ਦੇਖਣ ਨੂੰ ਮਿਲਣਗੀਆਂ ਤੇ ਤੁਹਾਡੇ ਫਾਇਦੇ ਵੀ ਹੁੰਦੇ ਨੇ। ਦੇਖੋ, ਮੈਂ ਫੇਸਬੁੱਕ ਤੇ ਸਟੋਰੀਆਂ ਲਾਈਆਂ ਹੋਈਆਂ ਨੇ ਤੇ ਜਿਹੜਾ ਵੀ ਆਪਾਂ ਨੂੰ ਉਪਾਅ, ਬਹੁਤ ਉਪਾਅ ਆਉਂਦੇ ਨੇ, ਫਟਾਫਟ ਫੋਨ ਆ ਰਹੇ ਨੇ ਅਗਲਿਆਂ ਦੇ, ਸੌਰੀ, ਮੈਸੇਜ ਆਉਂਦੇ ਨੇ, ਤੇ ਮੈਂ ਹੁਣ ਮੈਂ ਸਟੋਰੀ ਲਾ ਦਿੰਦੀ ਹਾਂ ਉਹਨਾਂ ਦੀ। ਹੂੰ ਤਾਂ ਸਟੋਰੀ ਦੇ ਨਾਲ ਅਗਲੇ ਨੂੰ ਸਭ ਨੂੰ ਪਤਾ। ਕਈ ਲੋਕੀ ਕਹਿੰਦੇ ਨੇ ਬੇਬੇ ਪਖੰਡ ਕਰਦੀ। ਪਖੰਡ ਨੂੰ ਮੈਂ ਕਿਹੜਾ ਦਿੱਤੇ ਚੱਲ ਪੈਸੇ ਲੈਂਦੀ ਹਾਂ? ਪੈਸੇ ਵਾਲਾ ਬੰਦਾ ਪਖੰਡ ਕਰ ਜਾਂ ਕਿ ਮੈਂ ਸਿਰ ਹਿਲਾ ਕੇ, ਕੋਈ ਜਟਾਂ ਹਿਲਾ ਕੇ, ਕੋਈ ਮੈਂ ਕਹਿੰਦੀ ਮੇਰੇ 'ਚ ਬਾਬਾ ਆਉਂਦਾ। ਭਾਈ, ਮੇਰੇ 'ਚ ਕੁਛ ਨਹੀਂ ਆਉਂਦਾ। ਮੈਂ ਇੱਕ ਘਰੇਲੂ ਇਸਤਰੀ ਹਾਂ, ਮੈਂ ਕੰਮ ਕਰਨ ਵਾਲੀ ਹਾਂ। ਮੈਂ ਇਸੇ ਕਰਕੇ ਫੋਨ ਨਹੀਂ ਚੱਕਦੀ। ਮੈਂ ਛਿੱਤਰ ਥੋੜ੍ਹੀ ਖਾਣੇ ਨੇ, ਰੋਟੀ ਖਾਣੀ ਆ। ਪਤਾ ਅਗਲੇ ਬਾਂਹ ਫੜ ਕੇ ਬਾਹਰ ਕੱਢ ਦੇਣਗੇ, ਅਗਲੇ ਕਹਿਣਗੇ ਤਾਂ ਬੁੜੀ ਸਾਰੀ ਦਿਹਾੜੀ ਫੋਨਾਂ 'ਤੇ ਲੱਗੀ ਰਹਿੰਦੀ ਆ। ਉੱਧਰ ਭਈਏ ਚਾਹ ਨੂੰ ਖੜ੍ਹੇ ਹੁੰਦੇ ਨੇ, ਉੱਧਰ ਰੋਟੀ ਫੜਾਉਣੀ ਹੁੰਦੀ ਆ। ਵੀ ਇਹ ਕੰਮ ਮੇਰੇ 'ਤੇ ਫੋਨ ਵਾਲਾ ਨਹੀਂ ਹੁੰਦਾ। ਮੈਂ ਕਿਹਾ ਜ਼ਰੂਰ ਸੀ, ਲੌਸ ਕੀਤਾ ਸੀ ਵੀ ਮੈਂ ਫੋਨ 'ਤੇ ਗੱਲ ਕਰਾਂਗੀ, ਪਰ ਮੈਨੂੰ ਫੋਨ ਵੀ ਕੋਈ ਗਲਤ ਨਹੀਂ ਆਇਆ। ਆਪਾਂ ਇਹ ਵੀ ਨਹੀਂ ਕਿਸੇ ਨੂੰ ਇਲਜ਼ਾਮ ਲਾਉਂਦੇ ਵੀ ਮੈਨੂੰ ਗਲਤ ਫੋਨ ਆਉਂਦੇ ਸੀ ਤਾਂ ਮੈਂ ਬੰਦ ਕਰਤਾ। ਨਾ, ਬੜੇ ਬੀਬੀਆਂ ਭੈਣਾਂ ਦੇ, ਬੜੇ ਮੇਰੇ ਪਿਆਰੇ ਪਿਆਰੇ ਬੱਚਿਆਂ ਦੇ ਆਉਂਦੇ ਸੀ, ਪਰ ਮੇਰੀ ਮਜਬੂਰੀ ਸਮਝੋ ਵੀ ਮੈਂ ਫੋਨ ਅਟੈਂਡ ਨਹੀਂ ਤੁਹਾਡਾ ਕਰ ਸਕਦੀ। ਮੈਨੂੰ ਬਸ ਤੁਸੀਂ ਮੈਸੇਜ ਰਾਹੀਂ ਜੋ ਵੀ ਤੁਹਾਨੂੰ ਤਕਲੀਫ ਹੁੰਦੀ ਹੈ, ਤੁਸੀਂ ਦੱਸ ਦਿਆ ਕਰੋ।